ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਕੀਮਤੀ ਗੱਲ ਕਰਨ ਜਾ ਰਹੇ ਹਾਂ ਤੇ ਜਿਸ ਵੀ ਮਨੁੱਖ ਨੇ ਇਸ ਕੀਮਤੀ ਗੱਲ ਨੂੰ ਸਮਝ ਲਿਆ, ਸਮਝ ਕੇ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਿਆ, ਤਾਂ ਉਹ ਸਮਝ ਲੈਣਾ ਕਿ ਉਸ ਨੂੰ ਉਹ ਜੁਗਤੀ ਮਿਲ ਗਈ ਜਿਸ ਜੁਗਤੀ ਦੇ ਨਾਲ ਉਹ ਦੁਨੀਆ ਦੀ ਕੋਈ ਵੀ ਚੀਜ਼ ਹਾਸਲ ਕਰ ਸਕਦਾ ਹੈ। ਅਤੇ ਬੇਨਤੀ ਹੈ, ਇਸ ਵੀਡੀਓ ਨੂੰ ਸੰਗਤ ਜੀ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਤੇ ਸਮਝਣਾ। ਅਤੇ ਉਹ ਜੁਗਤੀ ਦੱਸਣ ਤੋਂ ਪਹਿਲਾਂ ਤੁਹਾਨੂੰ ਇੱਕ ਕਹਾਣੀ ਸੁਣਾਉਣ ਜਾ ਰਹੀ ਹਾਂ। ਸੰਗਤ ਜੀ, ਇਸ ਕਹਾਣੀ ਨੂੰ ਧਿਆਨ ਦੇ ਨਾਲ ਸੁਣਨਾ। ਕਹਿੰਦੇ ਇੱਕ ਵਾਰ ਦੀ ਗੱਲ ਹੈ ਕਿ ਇੱਕ ਘੁਮਿਆਰ ਆਪਣੇ ਗਧੇ ਦੇ ਉੱਪਰ ਬਹੁਤ ਸਾਰਾ ਭਾਰ ਸਮਾਨ ਲੱਦ ਕੇ ਕਿਤੇ ਜਾ ਰਿਹਾ ਸੀ। ਕਹਿੰਦੇ ਉਸ ਗਧੇ ਦੇ ਗਲ ਦੇ ਵਿੱਚ ਧਾਗੇ ਦੇ ਨਾਲ ਪੱਥਰ ਦਾ ਟੁਕੜਾ ਬੰਨਿਆ ਹੋਇਆ ਸੀ, ਜੋ ਕਿ ਬੜਾ ਹੀ ਚਮਕ ਰਿਹਾ ਸੀ। ਕਹਿੰਦੇ ਅਸਲ ਦੇ ਵਿੱਚ ਉਹ ਪੱਥਰ ਹੀਰਾ ਸੀ। ਘੁਮਿਆਰ ਉਸ ਦੀ ਕੀਮਤ ਤੋਂ, ਉਸ ਦੀ ਸੱਚਾਈ ਤੋਂ ਅਣਜਾਣ ਸੀ। ਇਸ ਕਰਕੇ ਉਹ ਇੱਕ ਸਿਰਫ ਪੱਥਰ ਸਮਝ ਕੇ ਉਸਨੇ ਗੰਦੇ ਜਿਹੇ ਕੱਪੜੇ ਦੇ ਵਿੱਚ ਬੰਨ੍ਹ ਕੇ ਆਪਣੇ ਗਧੇ ਦੇ ਗਲ ਦੇ ਵਿੱਚ ਟੰਗਿਆ ਸੀ। ਉਸ ਨੂੰ ਸਿਰਫ ਉਹ ਗਧੇ ਦੀ ਸ਼ਾਨ ਵਧਾਉਣ ਦੇ ਵਾਸਤੇ ਇੱਕ ਵਸਤੂ ਲੱਗਦੀ ਸੀ। ਤਾਂ ਕਹਿੰਦੇ ਜਦੋਂ ਉਹ ਰਸਤੇ ਦੇ ਵਿੱਚ ਚੱਲ ਰਿਹਾ ਸੀ ਤਾਂ ਉਸ ਰਸਤੇ ਦੇ ਵਿੱਚ ਉਸ ਨੂੰ ਜੌਹਰੀ ਮਿਲ ਗਿਆ। ਤੇ ਜੌਹਰੀ ਦੀ ਨਿਗਾਹ ਦਾ ਤਾਂ ਸਾਨੂੰ ਪਤਾ ਹੈ, ਉਹ ਦੂਰੋਂ ਹੀ ਹੀਰੇ ਦੀ ਪਰਖ ਕਰ ਲੈਂਦਾ ਹੈ। ਜਦੋਂ ਉਸਨੇ ਗਧੇ ਦੇ ਗਲ ਦੇ ਵਿੱਚ ਉਹ ਹੀਰਾ ਦੇਖਿਆ ਤਾਂ ਉਹ ਨਾਲ ਹੀ ਨਾਲ ਇਹ ਗੱਲ ਸਮਝ ਗਿਆ ਕਿ ਇਹ ਘੁਮਿਆਰ ਜ਼ਰੂਰ ਇਸ ਹੀਰੇ ਦੀ ਕੀਮਤ ਤੋਂ ਅਣਜਾਣ ਹੈ। ਇਸੇ ਕਰਕੇ ਉਸਨੇ ਇਸ ਹੀਰੇ ਨੂੰ ਇੱਕ ਮੈਲੇ ਜਿਹੇ ਗੰਦੇ ਜਿਹੇ ਕੱਪੜੇ ਦੇ ਵਿੱਚ ਬੰਨ੍ਹ ਕੇ ਇੱਦਾਂ ਖੁੱਲ੍ਹੇ ਹੀ ਆਪਣੇ ਗਧੇ ਦੇ ਗਲ ਦੇ ਵਿੱਚ ਟੰਗਿਆ ਹੈ। ਪਰ ਉਸਨੇ ਪਖੰਡ ਦੇ ਲਈ ਉਸ ਘੁਮਿਆਰ ਨੂੰ ਪੁੱਛਿਆ ਕਿ ਤੁਹਾਡੇ ਗਧੇ ਦੇ ਗਲ ਦੇ ਵਿੱਚ ਇਹ ਕਿਹੜੀ ਚੀਜ਼ ਹੈ ਜਿਹੜੀ ਇੰਨੀ ਚਮਕ ਰਹੀ ਹੈ, ਲਿਸ਼ਕ ਰਹੀ ਹੈ? ਤਾਂ ਕਹਿੰਦੇ ਉਸ ਘੁਮਿਆਰ ਨੇ ਦੱਸਿਆ ਕਿ ਇੱਕ ਪੱਥਰ ਹੈ ਜੋ ਲਿਸ਼ਕਦਾ ਹੈ। ਕਹਿੰਦੇ ਉਸ ਜੌਹਰੀ ਨੇ ਬੜੀ ਹੀ ਚਲਾਕੀ ਦੇ ਨਾਲ ਉਸ ਘੁਮਿਆਰ ਨੂੰ ਕਿਹਾ ਕਿ ਤੁਸੀਂ ਇਹ ਪੱਥਰ ਮੈਨੂੰ ਦੇ ਦੇਵੋਗੇ, ਮੈਂ ਇਸ ਨੂੰ ਆਪਣੇ ਘਰ ਦੇ ਵਿੱਚ ਸਜਾ ਕੇ ਰੱਖਾਂਗਾ। ਤਾਂ ਕਹਿੰਦੇ ਘੁਮਿਆਰ ਦੇ ਮਨ ਦੇ ਵਿੱਚ ਆਇਆ ਕਿ ਚਲੋ ਚੰਗੀ ਗੱਲ ਹੈ, ਇੱਕ ਪੱਥਰ ਤੋਂ ਕੁਝ ਤਾਂ ਕਮਾਈ ਕਰ ਲੈਂਦੇ ਹਾਂ, ਆਪਾਂ ਕੀ ਕਰਨਾ ਹੈ ਇਹ ਪੱਥਰ, ਆਪਾਂ ਤਾਂ ਗਧੇ ਦੇ ਗਲ ਦੇ ਵਿੱਚ ਬੰਨਿਆ ਹੈ। ਤਾਂ ਸੰਗਤ ਜੀ, ਉਸਨੇ ਕਿਹਾ ਕਿ ਠੀਕ ਹੈ, ਮੈਂ ਤਾਂ ਹੁਣੇ ਪੱਥਰ ਦਿੰਦਾ ਹਾਂ, ਪਰ ਇਸ ਦੀ ਕੀਮਤ ਤੁਹਾਨੂੰ ਅੱਠ ਆਨੇ ਦੇਣੀ ਪਵੇਗੀ। ਤਾਂ ਕਹਿੰਦੇ ਉਧਰ ਜੌਹਰੀ ਵੀ ਉਸ ਘੁਮਿਆਰ ਦੇ ਭੋਲੇਪਨ ਦਾ ਫਾਇਦਾ ਚੁੱਕਣ ਤੋਂ ਨਾ ਰਿਹਾ। ਉਸਨੇ ਕਿਹਾ ਕਿ ਇਹ ਮੂਰਖ ਘੁਮਿਆਰ ਹੈ, ਇਸ ਨੂੰ ਕਿਹੜੀ ਇਸ ਦੀ ਕੀਮਤ ਦਾ ਪਤਾ ਹੈ। ਉਹ ਅੱਗੋਂ ਮੁੱਲ ਭਾਅ ਕਰਨ ਲੱਗਾ, ਕਹਿਣ ਲੱਗਾ ਕਿ ਨਹੀਂ, ਇਸ ਪੱਥਰ ਦੀ ਕੀਮਤ ਮੈਂ ਅੱਠ ਆਨੇ ਨਹੀਂ ਦੇਵਾਂਗਾ, ਮੈਂ ਇਸ ਦੇ ਤੈਨੂੰ ਚਾਰ ਆਨੇ ਦੇਵਾਂਗਾ। ਪਰ ਉਹ ਘੁਮਿਆਰ ਆਪਣੇ ਉਹ ਅੱਠ ਆਨਿਆਂ ਤੇ ਅੜਿਆ ਰਿਹਾ। ਕਾਫੀ ਦੇਰ ਇਹਨਾਂ ਦਾ ਮੁੱਲ ਭਾਅ ਚੱਲਦਾ ਰਿਹਾ।
ਤਾਂ ਹੁਣ ਅੱਗੋਂ ਚੱਲਦਿਆਂ ਚੱਲਦਿਆਂ ਇੱਕ ਚੁਰਸਤੇ ਤੇ ਆ ਗਏ, ਜਿਸ ਚੁਰਸਤੇ ਤੋਂ ਉਹਨਾਂ ਦੋਹਾਂ ਦੇ ਰਸਤੇ ਅਲੱਗ-ਅਲੱਗ ਹੋ ਜਾਣੇ ਸੀ। ਉੱਥੇ ਜਾ ਕੇ ਜੌਹਰੀ ਨੇ ਕਿਹਾ ਕਿ ਇੱਥੋਂ ਮੇਰਾ ਰਸਤਾ ਤੇਰੇ ਨਾਲੋਂ ਵੱਖ ਹੋ ਜਾਣਾ ਹੈ, ਇਸ ਕਰਕੇ ਜੇ ਤੇਰਾ ਮਨ ਬਣਦਾ ਹੈ ਤੂੰ ਮੈਨੂੰ ਚਾਰ ਆਨਿਆਂ ਦੇ ਵਿੱਚ ਇਹ ਪੱਥਰ ਦੇ ਸਕਦਾ ਹੈ। ਪਰ ਕਹਿੰਦੇ ਘੁਮਿਆਰ ਕਹਿਣ ਲੱਗਿਆ ਕਿ ਚਲੋ, ਨਾ ਤੁਹਾਡੀ ਨਾ ਮੇਰੀ, ਇਹ ਪੱਥਰ ਤੁਸੀਂ ਮੇਰੇ ਕੋਲੋਂ ਛੇ ਆਨਿਆਂ ਦੇ ਵਿੱਚ ਲੈ ਲਓ। ਪਰ ਕਹਿੰਦੇ ਉਸ ਜੌਹਰੀ ਨੂੰ ਆਪਣੀ ਚਲਾਕੀ ਤੇ ਆਪਣੇ ਘੁਮਿਆਰ ਦੇ ਮੂਰਖਪੁਣੇ ਤੇ ਮਾਣ ਸੀ। ਉਸ ਨੂੰ ਪਤਾ ਸੀ ਕਿ ਇਹ ਘੁਮਿਆਰ ਜ਼ਰੂਰ ਪੈਸੇ ਦੇ ਲਾਲਚ ਦੇ ਵਿੱਚ ਮੈਨੂੰ ਪੱਥਰ ਦੇਵੇਗਾ। ਕਹਿੰਦੇ ਉਹ ਆਪਣੀ ਗੱਲ ਤੇ ਅੜਿਆ ਰਿਹਾ, ਕਹਿੰਦਾ ਕਿ ਨਹੀਂ ਭਾਈ, ਮੈਂ ਤਾਂ ਚਾਰ ਆਨਿਆਂ ਵਿੱਚ ਹੀ ਖਰੀਦਣਾ ਹੈ। ਤਾਂ ਕਹਿੰਦੇ ਇਹ ਸੁਣ ਕੇ ਘੁਮਿਆਰ ਆਪਣੇ ਚੁਰਸਤੇ ਚੱਲ ਪਿਆ, ਪਰ ਜੌਹਰੀ ਉੱਥੇ ਖੜ੍ਹਾ ਉਡੀਕਦਾ ਰਿਹਾ। ਉਸ ਨੂੰ ਇਸ ਗੱਲ ਦਾ ਮਾਣ ਸੀ ਕਿ ਉਹ ਘੁਮਿਆਰ ਜ਼ਰੂਰ ਵਾਪਸ ਆਵੇਗਾ। ਪਰ ਕਹਿੰਦੇ ਜਦੋਂ ਕੁਝ ਦੇਰ ਉਡੀਕਿਆ ਤਾਂ ਉਹ ਘੁਮਿਆਰ ਵਾਪਸ ਨਾ ਆਇਆ, ਤਾਂ ਜੌਹਰੀ ਤੇਜ਼ ਚਾਲ ਦੇ ਨਾਲ ਉਸ ਦੇ ਮਗਰ ਭੱਜਾ ਤੇ ਜਾ ਕੇ ਉਸ ਘੁਮਿਆਰ ਨੂੰ ਰੋਕ ਲਿਆ, ਕਿਉਂਕਿ ਉਸ ਨੂੰ ਪਤਾ ਸੀ ਕਿ ਉਸ ਹੀਰੇ ਦੀ ਕੀਮਤ ਬਹੁਤ ਜ਼ਿਆਦਾ ਹੈ। ਕਹਿੰਦੇ ਉਸਨੇ ਰੋਕ ਕੇ ਘੁਮਿਆਰ ਨੂੰ ਕਿਹਾ ਕਿ ਚਲੋ, ਤੁਸੀਂ ਮੈਨੂੰ ਇਹ ਪੱਥਰ ਛੇ ਆਨਿਆਂ ਦੇ ਵਿੱਚ ਦੇ ਦਿਓ, ਮੈਨੂੰ ਤੁਹਾਡਾ ਸੌਦਾ ਮਨਜ਼ੂਰ ਹੈ। ਪਰ ਅੱਗੋਂ ਘੁਮਿਆਰ ਹੱਸ ਕੇ ਬੋਲਿਆ ਕਿ ਸੇਠ ਜੀ, ਤੁਸੀਂ ਬਹੁਤ ਦੇਰ ਕਰ ਦਿੱਤੀ ਹੈ, ਮੈਂ ਉਹ ਪੱਥਰ ਵੇਚ ਚੁੱਕਾ ਹਾਂ, ਕਿਉਂਕਿ ਉਸ ਪੱਥਰ ਦੀ ਮੈਨੂੰ ਦੁੱਗਣੀ ਕੀਮਤ ਮਿਲ ਗਈ ਹੈ। ਜੋ ਪੱਥਰ ਤੁਸੀਂ ਚਾਰ ਆਨਿਆਂ ਦੇ ਵਿੱਚ ਖਰੀਦਣ ਨੂੰ ਤਿਆਰ ਨਹੀਂ ਸੀ, ਉਹ ਪੱਥਰ ਦੇ ਮੈਨੂੰ ਕੋਈ ਭਲਾ ਪੁਰਖ ਇੱਕ ਰੁਪਇਆ ਦੇ ਕੇ ਖਰੀਦ ਕੇ ਲੈ ਗਿਆ ਹੈ। ਤਾਂ ਕਹਿੰਦੇ ਜੌਹਰੀ ਨੇ ਆਪਣੇ ਮੱਥੇ ਤੇ ਹੱਥ ਮਾਰਿਆ ਤੇ ਪੂਰੇ ਗੁੱਸੇ ਦੇ ਨਾਲ ਉਸ ਘੁਮਿਆਰ ਦੇ ਉੱਪਰ ਚਿੱਲਾਇਆ ਤੇ ਬੋਲਿਆ, ਮੂਰਖਾ, ਗਧਿਆ, ਉਹ ਕੋਈ ਭਲਾ ਪੁਰਖ ਨਹੀਂ ਸੀ, ਉਹ ਤੈਨੂੰ ਮੂਰਖ ਬਣਾ ਗਿਆ ਹੈ, ਤੈਨੂੰ ਉੱਲੂ ਬਣਾ ਗਿਆ ਹੈ। ਮੂਰਖਾ, ਜਿਸ ਨੂੰ ਤੂੰ ਪੱਥਰ ਸਮਝ ਰਿਹਾ ਸੀ, ਉਹ ਬੇਸ਼ਕੀਮਤੀ ਹੀਰਾ ਸੀ, ਉਸ ਦੀ ਕੀਮਤ ਲੱਖਾਂ ਰੁਪਏ ਸੀ, ਜਿਸ ਨੂੰ ਤੂੰ ਇੱਕ ਰੁਪਏ ਦੇ ਵਿੱਚ ਵੇਚ ਦਿੱਤਾ ਹੈ। ਕਹਿੰਦੇ ਜਦੋਂ ਘੁਮਿਆਰ ਨੇ ਇਹ ਗੱਲ ਸੁਣੀ ਤੇ ਇੱਕ ਵਾਰ ਬੜਾ ਹੀ ਸੋਚੀਂ ਪੈ ਗਿਆ, ਨਿਰਾਸ਼ ਹੋ ਗਿਆ, ਪਰ ਬਾਅਦ ਦੇ ਵਿੱਚ ਜ਼ੋਰ-ਜ਼ੋਰ ਨਾਲ ਹੱਸਣ ਲੱਗਾ ਅਤੇ ਹੱਸ ਕੇ ਕਹਿਣ ਲੱਗਾ, ਸੇਠ ਜੀ, ਗਧਾ ਮੈਂ ਨਹੀਂ, ਮੂਰਖ ਮੈਂ ਨਹੀਂ, ਵੱਡੇ ਮੂਰਖ ਤੁਸੀਂ ਹੋ, ਕਿਉਂਕਿ ਮੈਂ ਤਾਂ ਉਸ ਦੀ ਕੀਮਤ ਤੋਂ ਅਣਜਾਣ ਸੀ, ਮੈਨੂੰ ਤੇ ਉਸ ਦੀ ਕੀਮਤ ਦਾ ਪਤਾ ਨਹੀਂ ਸੀ, ਪਰ ਤੁਹਾਨੂੰ ਤਾਂ ਉਸ ਦੀ ਕੀਮਤ ਦਾ ਪਤਾ ਸੀ। ਤੁਹਾਨੂੰ ਪਤਾ ਸੀ ਕਿ ਉਹ ਹੀਰਾ ਹੈ, ਪਰ ਤੁਸੀਂ ਉਸ ਦੀ ਕੀਮਤ ਨੂੰ ਜਾਣਦੇ ਹੋਏ ਵੀ ਉਸ ਨੂੰ ਆਪਣੇ ਹੱਥੋਂ ਗਵਾ ਬੈਠੇ। ਤੇ ਇਸ ਕਹਾਣੀ ਨੂੰ ਸੁਣਾਉਣ ਦਾ ਸੰਗਤ ਜੀ ਮਕਸਦ ਵੀ ਇਹੀ ਸੀ ਕਿ ਆਪਾਂ ਵੀ ਉਸ ਜੌਹਰੀ ਦੇ ਵਾਂਗ ਮੂਰਖ ਹਾਂ।
ਕਿਉਂਕਿ ਅਸੀਂ ਰੋਜ਼ਾਨਾ ਗੁਰੂ ਘਰ ਜਾਂਦੇ ਹਾਂ, ਗੁਰੂ ਘਰ ਜਾ ਕੇ ਗੁਰੂ ਦਾ ਉਪਦੇਸ਼ ਸੁਣਦੇ ਹਾਂ, katha kirtan ਸੁਣਦੇ ਹਾਂ, ਅੰਮ੍ਰਿਤ ਵੇਲੇ ਦੀ ਮਹੱਤਤਾ, ਅੰਮ੍ਰਿਤ ਵੇਲੇ ਦੀ ਵਡਿਆਈ ਸੁਣਦੇ ਹਾਂ। ਅਸੀਂ ਜਾਣਦੇ ਹਾਂ ਕਿ ਅੰਮ੍ਰਿਤ ਵੇਲੇ ਦੀ ਕਿੰਨੀ ਤਾਕਤ ਹੈ। ਫਿਰ ਵੀ ਸੰਗਤ ਜੀ, ਸਭ ਕੁਝ ਜਾਣਦਿਆਂ ਹੋਇਆਂ ਵੀ ਅਣਜਾਣ ਬਣੇ ਬੈਠੇ ਹਾਂ, ਅੰਮ੍ਰਿਤ ਵੇਲਾ ਨਹੀਂ ਸੰਭਾਲਦੇ। ਬੜੀ ਆਸਾਨੀ ਨਾਲ ਇਹ ਗੱਲ ਕਹਿ ਦਿੰਦੇ ਹਾਂ ਕਿ ਕੀ ਕਰੀਏ, ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਬੜੀ ਕੋਸ਼ਿਸ਼ ਕਰਦੇ ਹਾਂ। ਫਿਰ ਸਾਡੇ ਤੋਂ ਵੱਡਾ ਮੂਰਖ ਕੋਈ ਨਹੀਂ ਜੋ ਅੰਮ੍ਰਿਤ ਵੇਲੇ ਦੀ ਕੀਮਤ ਨੂੰ ਜਾਣਦਿਆਂ ਹੋਇਆਂ, ਅੰਮ੍ਰਿਤ ਵੇਲੇ ਦੀ ਵਡਿਆਈ ਨੂੰ ਜਾਣਦਿਆਂ ਹੋਇਆਂ ਨਹੀਂ ਸੰਭਾਲਦਾ। ਸਾਧ ਸੰਗਤ, ਇਸ ਕਰਕੇ ਆਪਣਾ ਮੂਰਖਪੁਣਾ ਛੱਡੋ, ਅੱਜ ਵੀ ਇਸ ਗੱਲ ਨੂੰ ਸੰਭਾਲ ਲਓ, ਅੰਮ੍ਰਿਤ ਵੇਲਾ ਸੰਭਾਲਣਾ ਸ਼ੁਰੂ ਕਰ ਦਿਓ, ਕਿਉਂਕਿ ਅੰਮ੍ਰਿਤ ਵੇਲਾ ਉਹ ਹੀਰਾ ਹੈ ਜਿਸ ਨੂੰ ਆਪਾਂ ਸਾਰੀ ਦੁਨੀਆ ਦੀ ਧਨ ਦੌਲਤ ਦੇ ਕੇ ਵੀ ਖਰੀਦ ਨਹੀਂ ਸਕਦੇ। ਇਸ ਕਰਕੇ ਹਿੰਮਤ ਕਰੋ, ਉਦਮ ਕਰੋ, ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰੋ, ਕਿਉਂਕਿ ਉਦਮ ਨਾਲ ਹੀ ਅੰਮ੍ਰਿਤ ਵੇਲੇ ਉੱਠਿਆ ਜਾਂਦਾ ਹੈ ਅਤੇ ਇਹ ਉਦਮ ਸਾਨੂੰ ਖੁਦ ਨੂੰ ਹੀ ਕਰਨਾ ਪੈਣਾ ਹੈ। ਇਸ ਕਰਕੇ ਉਸ ਜੌਹਰੀ ਦੇ ਵਾਂਗ ਮੂਰਖ ਨਾ ਬਣੋ, ਅੰਮ੍ਰਿਤ ਵੇਲੇ ਦੀ ਤਾਕਤ ਨੂੰ ਪਛਾਣੋ। ਤੇ ਆਓ ਸੰਗਤ ਜੀ, ਅੱਜ ਤੋਂ ਹੀ ਆਪਣੀ ਜ਼ਿੰਦਗੀ 'ਚ ਪੱਕਾ ਨਿਯਮ ਬਣਾ ਲਓ ਕਿ ਮੈਂ ਅੰਮ੍ਰਿਤ ਵੇਲੇ ਉੱਠਣਾ ਹੈ ਤੇ ਬਸ ਉੱਠਣਾ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।